ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ ਆਪ ਸਭ ਨੂੰ Punj Darya ਯੂਕੇ ਦੇ ਸਟੂਡੀਓ 'ਚ ਇਸ ਵਿਸ਼ੇਸ਼ ਗੱਲਬਾਤ ਦੇ ਸੈਸ਼ਨ ਵਿੱਚ ਜੀ ਆਇਆਂ ਕਹਿਣਾ। ਜਿਵੇਂ ਕਿ ਅਸੀਂ ਅਕਸਰ ਹੀ ਤੁਹਾਡੇ ਨਾਲ ਕਿਸੇ ਨਾ ਕਿਸੇ ਸ਼ਖਸੀਅਤ ਨੂੰ ਮਿਲਾਉਂਦੇ ਰਹਿੰਦੇ ਹਾਂ, ਮੇਰੇ ਨਾਲ ਜਿਹੜੇ ਸੱਜਣ ਬੈਠੇ ਆ ਉਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਯੂਕੇ ਦੀ ਧਰਤੀ ਤੇ ਤੇ ਪੰਜਾਬ ਦੀ ਧਰਤੀ ਤੇ ਉਹਨਾਂ ਦੇ ਵੱਡੇ ਕੰਮ ਨੇ। ਜੇ ਮੈਂ ਯੂਕੇ ਦੀ ਪੰਜਾਬੀ ਸਿਆਸਤ ਕਵਾਂ, ਜਿਵੇਂ ਕਿ ਪੰਜਾਬ ਨੂੰ ਜਿਹੜੀ ਵੀ ਕੋਈ ਸਿਆਸੀ ਪਾਰਟੀ ਉੱਠਦੀ ਹੈ ਉਹਦੇ ਹਮਾਇਤੀ ਹੁੰਦੇ ਆ, ਤੇ ਮੇਰੇ ਨਾਲ ਬੈਠੇ ਸੱਜਣ ਮਨਜੀਤ ਸਿੰਘ ਸ਼ਾਲਾਪੁਰੀ ਜੀ। ਸ਼ਾਲਾਪੁਰੀ ਸਾਹਿਬ, ਪਹਿਲਾਂ ਤੁਹਾਡਾ ਸਵਾਗਤ। ਤੇ ਮੈਂ ਸਾਡੇ ਜਿਹੜੇ ਸਰੋਤਿਆਂ ਨੂੰ ਜਾਂ ਸਾਡੇ ਦਰਸ਼ਕਾਂ ਨੂੰ ਇਹ ਦੱਸਣਾ ਪਹਿਲਾਂ ਜ਼ਰੂਰੀ ਸਮਝਦਾ ਕਿ ਮਨਜੀਤ ਸਿੰਘ ਸ਼ਾਲਾਪੁਰੀ ਜੀ ਨੇ ਜਿਹੜੀ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂਆਂ ਦੇ ਵਿੱਚ ਇੱਕ ਹੈ, ਜਿਨ੍ਹਾਂ ਨੇ ਇੱਥੇ ਉਸ ਪਾਰਟੀ ਦੇ ਪੈਰ ਲਾਉਣ ਦੇ ਲਈ ਵੱਡੇ ਕਾਰਜ ਕੀਤੇ ਆ। ਤੁਹਾਡਾ Punj Darya ਦੇ ਇਸ ਸੈਸ਼ਨ ਦੇ ਵਿੱਚ ਹਾਰਦਿਕ ਸਵਾਗਤ ਹੈ।
ਹਾਂਜੀ, Punj Darya ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੀ ਸੰਗਤ ਨੂੰ ਮਨਜੀਤ ਸਿੰਘ ਸ਼ਾਲਾਪੁਰੀ ਵੱਲੋਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਤੇ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਭਾਜੀ।
ਮੈਂ ਜਿਹੜੀ ਮੇਰੀ ਭੂਮਿਕਾ ਸੀ ਉਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਭੁੱਲ ਨਾ ਜਾਵਾਂ ਕਿ ਕਈ ਵਾਰ ਇਹ ਹੁੰਦਾ ਕਿ ਇੱਕ ਪਰਿਵਾਰ ਦੇ ਵਿੱਚੋਂ ਕਿਸੇ ਇੱਕ ਜਣੇ ਨੂੰ ਸੇਵਾ ਲੱਗੀ ਹੁੰਦੀ ਹੈ ਕਿ ਉਹ ਸਮਾਜ ਸੇਵਾ ਜਾਂ ਲੋਕ ਸੇਵਾ ਦੇ ਵਿੱਚ ਤੁਰੇ। ਮੇਰੇ ਦੇਖਣ ਦੇ ਵਿੱਚ ਜਾਂ ਮੇਰੇ ਦੋਸਤਾਂ ਮਿੱਤਰਾਂ ਦੇ ਸਰਕਲ ਦੇ ਵਿੱਚ ਮਨਜੀਤ ਸਿੰਘ ਸ਼ਾਲਾਪੁਰੀ, ਬਾਈ ਜੀ ਸਤਪਾਲ ਸਿੰਘ ਤੇ ਬਾਈ ਸੁਖਵਿੰਦਰ ਸਿੰਘ, ਇਹ ਤਿੰਨੋਂ ਭਰਾ ਗਏ ਜਿਹੜੇ ਤਿੰਨਾਂ ਦੇ ਖੂਨ ਦੇ ਵਿੱਚ ਹੀ ਸਮਾਜ ਸੇਵਾ ਜਾਂ ਲੋਕਾਂ ਦੀ ਭਲਾਈ ਦਾ ਜਿਹੜਾ ਗੁਣ ਆ। ਪਹਿਲਾਂ ਤਾਂ ਮੈਂ ਇਸ ਗੱਲੋਂ ਵੀ ਤੁਹਾਨੂੰ ਵਧਾਈ ਦਿੰਦਾ ਕਿ ਜਦੋਂ ਵੀ ਕਿਤੇ ਕੋਈ ਇਸ ਤਰ੍ਹਾਂ ਦੀ ਮੁਹਿੰਮ ਚੱਲਦੀ ਹੈ ਤੁਸੀਂ ਸਾਰਿਆਂ ਤੋਂ ਅੱਗੇ ਹੁੰਦੇ ਹੋ। ਕੀ ਵਜ੍ਹਾ ਹੈ ਇਹਦੀ?
ਇਹ ਜੀ ਦੇਖੋ, ਬਚਪਨ ਤੋਂ ਕਹਿ ਲਓ ਕਿ ਦਾਦਾ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਅਸੀਂ ਆਜ਼ਾਦੀ ਸੰਘਰਸ਼ ਦੇ ਵਿੱਚ ਸੀ ਦੇ, ਉਹਨਾਂ ਤੋਂ ਹੀ ਗੁੜ੍ਹਤੀ ਮਿਲੀ ਕਿ ਸਪੈਸ਼ਲੀ ਸਾਡੇ ਬਾਬਾ ਨਾਨਕ ਜੀ ਨੇ ਕਿਹਾ ਮਾਨਸ ਕੀ ਜਾਤ ਸਭੇ ਏਕ ਪਹਿਚਾਨੀ ਹੈ ਨਾ।
ਜੀ, ਸਭ ਇੱਕ ਪਹਿਚਾਨ। ਜੀ ਜੀ
ਤਾਂ ਅਸੀਂ ਕੋਈ ਵੀ ਕੋਈ ਕੰਮ ਕਰਦੇ ਜਾਂ ਕੁਛ ਵੀ ਸੋਚਦੇ, ਇਹ ਸੋਚ ਕੇ ਨਹੀਂ ਕਰਦੇ ਕਿ ਇਹ ਸਾਡਾ ਹੈਗਾ। ਇਨਸਾਨੀਅਤ ਨੂੰ ਜਿਹੜੀ ਉਹ ਤਰਜੀਹ ਦੇ ਕੇ ਤੁਸੀਂ ਕਿਸੇ ਵੀ ਕੰਮ ਦੇ ਕੰਮ ਨੂੰ ਫੜ ਲਓ ਤਾਂ ਵਾਹਿਗੁਰੂ ਤੁਹਾਨੂੰ ਹੋਰ ਵੀ ਤਾਕਤ ਤਾਕਤ ਬਖਸ਼- ਬਖਸ਼ਦਾ ਔਰ ਤੁਹਾਨੂੰ ਇੱਕ ਵੱਖਰਾ ਜਿਹੜਾ ਉਹ ਸਰੂਰ ਮਿਲਦਾ ਜਦੋਂ ਤੁਸੀਂ ਇਨਸਾਨੀਅਤ ਦੇ ਭਲੇ ਦੀ ਗੱਲ ਕਰਦੇ ਹੋ ਤੇ ਇਨਸਾਨੀਅਤ ਦੇ ਇੱਕ ਕਿਸੇ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਲੋਕਾਂ ਦੇ ਨਾਲ ਜਦੋਂ ਵਿਚਰਦੇ ਹੈਗੇ ਹੋ ਤੇ ਉਹਦਾ ਸਰੂਰ ਇੱਕ ਵੱਖਰਾ ਹੀ ਆਉਂਦਾ ਹੈਗਾ।
ਜੀ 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 ਵੱਖਰਾ ਹੁੰਦਾ, ਕਿਉਂਕਿ ਮੈਂ ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਆਜਾਦੀ ਘੁਲਾਟੀਏ ਪਰਿਵਾਰ ਚੋਂ ਇਹ ਗੱਲਾਂ ਵੀ ਬਹੁਤ ਮਾਇਨੇ ਰੱਖਦੀਆਂ, ਕਿਉਂਕਿ ਤੁਹਾਨੂੰ ਅਕਸਰ ਦੇ ਵਿੱਚ ਕਿਹਾ ਜਾਂਦਾ ਕਿ ਜਿਹੜਾ ਪੋਤਾ ਹੁੰਦਾ ਜਾਂ ਪੋਤੇ ਹੁੰਦੇ ਆ ਉਹ ਦਾਦੇ ਦੇ ਬਹੁਤ ਨੇੜੇ ਹੁੰਦੇ ਆ, ਹਨਾ?
ਜੀ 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 ਬਿਲਕੁਲ।
ਤੇ ਕਿੰਨਾ ਕੁ ਉਹ ਉਹ ਪਲਾਂ ਨੂੰ ਕਿੰਨਾ ਕੁ ਯਾਦ ਕਰਦੇ ਹੋ?
ਬਹੁਤ ਜੀ, ਅਹ ਕਹਿ ਲਓ ਕਿ ਸ਼- ਬਚਪਨ ਤੋਂ ਹੀ ਜੋ ਦਾਦਾ ਜੀ ਨਾਲ ਕਿਤੇ ਗੱਲ ਹੁੰਦੀ ਸੀ ਤਾਂ ਉਹਨਾਂ ਨੂੰ ਪੁੱਛਣਾ ਕੋਈ ਕਹਾਣੀ ਸੁਣਾਓ, ਉਹਨਾਂ ਪਹਿਲੀ ਗੱਲ ਉਹਨਾਂ ਦੀ ਇਹੀ ਹੁੰਦੀ ਕਿ ਸਰਦਾਰ ਭਗਤ ਸਿੰਘ ਜੀ ਖਿੰਡਾ ਤੇ ਉਹ ਸੀ ਦੇ ਆਜ਼ਾਦ ਹਿੰਦ ਫੌਜ ਦੇ ਵਿੱਚ ਮੇਜਰ ਸੂਬੇ ਮੇਜਰ ਹੌਲਦਾਰ ਦੀ ਉਹਨਾਂ ਕੋਲ ਜਿਹੜੀ ਹੈਗੀ ਆ ਰੈਂਕ ਸੀਗਾ ਤੇ ਉਹਨਾਂ ਦਾ ਜਨਮ ਜਿਹੜਾ ਸੀ ਉਹ ਬੂੜੇਵਾਲ ਦੇ ਵਿੱਚ ਹੋਇਆ।
ਸ਼ੁਭ ਨਾਮ ਪਹਿਲਾਂ ਤੁਹਾਡਾ। ਜੀ। ਅੱਛਾ ਜੀ।
ਹਾਂਜੀ, ਬੂੜੇਵਾਲ ਆਪਣੇ ਲਾਗੇ ਹੀ ਪਿੰਡ ਪੈਂਦਾ ਤੇ ਬਟ ਉਹ ਜੱਦੀ ਪਿੰਡ ਸਾਡਾ ਉਹ ਤੇ ਸ਼ਾਲਾਪੁਰ ਕਹਿ ਲਓ ਕਿ ਸਾਡਾ ਜਨਮ ਜਿਹੜਾ ਹੈਗਾ ਉਹ ਸ਼ਾਲਾਪੁਰ ਬੇਟ ਦਾ ਹੈਗਾ।
ਜੀ।
ਜੀ।
ਤੇ ਜਦੋਂ ਤੁਸੀਂ ਮੰਨ ਲਓ ਇੱਧਰ ਆਮ ਆਦਮੀ ਪਾਰਟੀ ਦਾ ਉਭਾਰ ਹੋਣਾ ਸ਼ੁਰੂ ਹੋਇਆ, ਕਿਉਂਕਿ ਉਦੋਂ ਪਹਿਲਾਂ ਪਹਿਲਾਂ ਜਿਹੜੀਆਂ ਜਿਵੇਂ ਪੀਪੀਪੀ ਵਗੈਰਾ ਜਾਂ ਲੋਕ ਭਲਾਈ ਪਾਰਟੀ ਉਹ ਲੰਘ ਚੁੱਕੀਆਂ ਸੀ, ਉਹਦੇ ਬਾਅਦ 'ਚ ਆਮ ਆਦਮੀ ਪਾਰਟੀ ਦਾ ਉਭਾਰ ਹੋਇਆ।
ਜੀ, ਹਾਂਜੀ।
ਮੈਂ ਤੁਹਾਡੀਆਂ ਉਦੋਂ ਤੋਂ ਮੈਂ ਗਤੀਵਿਧੀਆਂ ਦੇਖਦਾ ਹੁਣਾ, ਆਮ ਆਦਮੀ ਪਾਰਟੀ ਨਾਲ ਜੁੜਨ ਦਾ ਖਿਆਲ ਕਿਵੇਂ ਆਇਆ ਉਹਨਾਂ ਨੂੰ?
ਆਮ ਆਦਮੀ ਪਾਰਟੀ ਨਾਲ ਜੁੜਨ ਦਾ ਜੀ ਸਭ ਤੋਂ ਵੱਡਾ ਖਿਆਲ ਇਹੀ ਸੀ ਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਿਆਸੀ ਧਿਰਾਂ ਸੀਗੀਆਂ ਉਹਨਾਂ ਤੋਂ ਲੋਕੀ ਬੇ ਬੇਹੱਦ ਨਿਰਾਸ਼ ਹੋ ਗਏ ਸੀਗੇ ਕਿ ਲੱਗਦਾ ਨਹੀਂ ਸੀਗਾ ਕਿ ਕੋਈ ਇਹਨਾਂ ਦੇ ਜਿਹੜਾ ਹੈਗਾ ਉਹਨਾਂ ਦਾ ਕਿਰਦਾਰ ਜਿਹੜੇ ਸੀ ਉਹਨਾਂ ਦੇ ਲੀਡਰਾਂ ਦੇ, ਉਹਨਾਂ ਤੋਂ ਲੱਗਦਾ ਨਹੀਂ ਸੀ ਕਿ ਕੋਈ ਪੰਜਾਬ ਦਾ ਭਲਾ ਕਰੂਗੇ।
ਜੀ। ਅੱਕ ਚੁੱਕੇ। ਜੀ ਜੀ। ਜੀ।
ਤੇ ਇਸ ਉਮੀਦ ਦੇ ਨਾਲ ਹੀ ਸਾਰੀ ਜਿਹੜੀ ਹੈਗੀ ਆ ਕਹਿ ਲਓ ਕਿ ਨੌਜਵਾਨ ਉਹ ਬੜੀ ਇੱਕ ਵੱਡੀ ਮੁਹਿੰਮ ਦੇ ਤਹਿਤ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਗਏ।
ਜੀ।
ਆਮ ਆਦਮੀ ਪਾਰਟੀ ਆਪਾਂ ਪਿਛਲੇ ਦੇਖ ਰਹੇ ਹਾਂ ਕਿ ਢਾਈ ਤਿੰਨ ਸਾਲ ਦੇ ਵਿੱਚ ਉਹਨਾਂ ਕਾਫੀ ਹੱਦ ਤੱਕ ਜਿਹੜੇ ਚੰਗੇ ਕੰਮ ਕੀਤੇ ਹੈਗੇ ਆ ਔਰ ਹੋਰ ਵੀ ਸਾਨੂੰ ਉਮੀਦਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਤੇ ਲੋਕਾਂ ਲੋਕ ਭਲਾਈ ਦੇ ਕੰਮਾਂ ਨੂੰ ਜਿਹੜੇ ਹੈਗੇ ਆ ਉਹ ਵੱਧ ਚੜ੍ਹ ਕੇ ਜਿਹੜੇ ਉਹ ਉਹ ਕਰਨਗੇ।
ਜੀ। ਜੀ। ਸ਼ਾਲਾਪੁਰੀ ਸਾਹਿਬ, ਚਲੋ ਇੱਕ ਆਪਾਂ ਕਈ ਵਾਰ ਇਹ ਹੁੰਦਾ ਕਿ ਦੇਖਣ ਵਾਲੇ ਸਮਝ ਜਾਂਦੇ ਵੀ ਇਹ ਫਰੈਂਡਲੀ ਮੈਚ ਹੈ।
ਜੀ।
ਮੈਂ ਕਹਿੰਦਾ ਕਿ ਚਲੋ ਆਪਾਂ ਇੱਕ ਭਰਾਤਰੀ ਤੌਰ ਤੇ ਗੱਲ ਕਰਦੇ ਹਾਂ ਕਿ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੇ ਮੁੱਦੇ ਜਾਂ ਜਿਹੜੇ ਵਚਨਾਂ ਤੇ ਖਰੇ ਉਤਰਨ ਦੇ ਲਈ ਲੋਕਾਂ ਨੂੰ ਆਵਾਜ਼ਾਂ ਮਾਰਦੇ ਸੀ, ਉਹਨਾਂ ਤੇ ਕਿੰਨੇ ਫੀਸਦੀ ਖਰੇ ਉਤਰੇ ਹੁਣ ਤੱਕ,
ਅਸੀਂ ਕਹਿ ਲਓ ਕਿ ਉਹੀ ਪੰਜਾਹ ਫੀਸਦੀ ਅਸੀਂ ਕਹਿ ਸਕਦੇ ਹਾਂ, ਸਪੈਸ਼ਲੀ ਜਿਸ ਤਰ੍ਹਾਂ
ਜੇ ਪਰਿਵਾਰਵਾਦ ਦੀ ਗੱਲ ਕਰੀਏ
ਪਰਿਵਾਰਵਾਦੀ ਜੇ ਗੱਲ ਕਰੀਏ ਥੋੜਾ ਬਹੁਤ ਇਹ ਹਰੇਕ ਥਾਂ ਤੇ ਚੱਲਦਾ ਹੀ, ਬਟ ਜਿਹੜਾ ਅਸੀਂ ਦੇਖ ਜੇ ਵਲੰਟੀਆਂ ਦੀ ਜਿਹੜੀ ਉਹ ਸੁਣੀ ਜਾਊਗੀ ਤੇ ਉਹ ਇਹਨਾਂ ਇਲੈਕਸ਼ਨਾਂ ਦੇ ਵਿੱਚ ਵੀ ਉਹ ਸਾਬਤ ਹੋਇਆ ਕਿ ਜਿਹੜੇ ਉਹ ਪਾਰਟੀ ਦੀ ਭਲਾਈ ਦੇ ਵਾਸਤੇ ਹੋਊਗਾ।
ਜੀ? ਪਰ ਜਦੋਂ ਹਾਂ
ਜਦੋਂ ਤੁਸੀਂ ਆਪਦਾ ਪਰਿਵਾਰ ਲੈ ਕੇ ਹੀ ਗਾਂਹ ਤੁਰਦੇ ਹੋ, ਭਾਵੇਂ ਮੈਂ ਆ ਭਾਵੇਂ ਕੋਈ ਹੈ, ਉਹ ਫਿਰ ਕਿਸ ਇੱਕ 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 ਪੀਕ ਆਉਂਦੀ ਆ, ਉੱਥੋਂ ਜਾ ਕੇ ਤੁਸੀਂ ਤਾਂ ਜਾਣ ਦੀ ਬਜਾਏ ਹਮੇਸ਼ਾ ਥੱਲੇ ਡੂੰਘੀ ਖਾਲੀ ਦੇ ਵਿੱਚ ਹੀ ਡਿੱਗੋਗੇ।
ਹੂੰ
ਜੀ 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 ਹਾਂਜੀ, ਬਾਦਲ ਪਰਿਵਾਰ ਸਾਡੇ ਸਾਹਮਣੇ ਆ ਕੇ ਉਹਨਾਂ ਨੂੰ ਗੁਰੂ ਮਹਾਰਾਜ ਨੇ ਕਿੰਨੀ ਜਿਹੜੀ ਤਾਕਤ, ਕਿੰਨਾ ਕੁਝ ਬਖਸ਼ਿਆ ਸੀ।
ਜਿਹਦੀ ਇੱਕ ਵੱਡੀ ਉਦਾਹਰਨ ਅਕਾਲੀ ਦਲ ਆ, ਬਾਦਲ ਪਰਿਵਾਰ ਕਹਿ ਸਕਦੇ
ਸਿਰਫ ਉਹਨਾਂ ਨੂੰ ਆਪਦੇ ਪਰਿਵਾਰ ਤੇ ਪਿਛਲਾ ਮਹੀਨਾ ਸੀ ਦਾ, ਪਿਛਲੇ ਮਹੀਨੇ 'ਚ ਦਸਵੇਂ ਪਾਤਸ਼ਾਹ ਨੇ ਆਪਦਾ ਸਰਬੰਸ ਵਾਰ ਦਿੱਤਾ ਸੀ ਕੌਮ ਦੇ ਉੱਤੋਂ, ਹਨਾ, ਪਰ ਉਹਨਾਂ ਨੂੰ ਸਜ਼ਾ ਮਿਲੀ, ਉਹਨਾਂ ਨੂੰ ਇੱਕ ਮਹਾਰਾਜ ਜਿਹੜੇ ਮੌਕਾ ਮਿਲਿਆ ਸੀ ਇੱਕ ਕਹਿ ਲਓ ਕਿ ਵੀ ਜਿਹੜੇ ਉਹਨਾਂ ਨੇ ਜ਼ਿੰਦਗੀ 'ਚ ਆਪਦੇ ਕੁਕਰਮ ਕੀਤੇ ਆ ਉਹਨਾਂ ਤੋਂ ਪਾਪਾਂ ਤੋਂ ਉਹ ਸੁਰਖਰੂ ਹੋ ਸਕਣ, ਪਰ ਉਹਨਾਂ ਨੇ ਉਸ ਚੀਜ਼ ਨੂੰ ਵੀ ਅਣਗਹਿਲੀ ਕੀਤੀ।
ਜੀ, ਉਹਨਾਂ ਨੂੰ ਸਜ਼ਾ ਲੱਗ ਜੀ ਮੌਕਾ ਮਿਲਿਆ ਸੀ। ਜੀ ਜੀ ਜੀ
ਦਸਵੇਂ ਪਾਤਸ਼ਾਹ ਨੇ ਤੇ ਪਰਿਵਾਰ ਵਾਰਿਆ ਸੀ ਦਾ ਪੰਥ ਤੋਂ, ਉਹ ਆਪਦੇ ਪਰਿਵਾਰ ਤੋਂ ਸਾਰਾ ਪੰਥ ਵਾਰਨ ਨੂੰ ਫਿਰਦੇ ਨੇ। ਤੇ ਸੋ ਉਹਨਾਂ ਨੂੰ ਮੇਰੇ ਖਿਆਲ ਦੇ ਵਿੱਚ ਹੱਲੇ ਵੀ ਟਾਈਮ ਹੈਗਾ, ਜਿਹੜੀਆਂ ਉਹਨਾਂ ਨੂੰ ਜਿਸ ਤਰ੍ਹਾਂ ਜਥੇਦਾਰਾਂ ਨੇ ਸੇਵਾਵਾਂ ਲਾਈਆਂ, ਉਹਨਾਂ ਨੂੰ ਅੱਖਾਂ ਮੀਟ ਕੇ ਸਤਿਕਾਰ ਦੇ ਨਾਲ ਉਹਨਾਂ ਨੂੰ ਮੰਨ ਲੈਣਗੇ ਤੇ ਸ਼ਾਇਦ ਜਿਹੜੀਆਂ ਆਉਣ ਵਾਲੀਆਂ ਉਹਨਾਂ ਦੀਆਂ ਜਨਰੇਸ਼ਨਾਂ ਹੈਗੀਆਂ, ਉਹਨਾਂ ਦੇ ਪਾਪਾਂ ਦੇ ਕਲੰਕ ਤੋਂ ਜਿਹੜੀਆਂ ਉਹ ਬਚ ਜਾਣਗੇ।
ਜੀ। ਸ਼ਾਲਾਪੁਰੀ ਸਾਹਿਬ, ਜਿਵੇਂ ਤੁਸੀਂ ਇੱਥੇ ਯੂਕੇ ਦੇ ਵਿੱਚ ਕਾਫੀ ਸਰਗਰਮੀ ਦਿਖਾਈ, ਆਮ ਆਦਮੀ ਪਾਰਟੀ ਦੇ ਸੱਤਾ ਚ ਆਉਣ ਤੋਂ ਪਹਿਲਾਂ ਦੀ ਗੱਲ ਕਰ ਰਿਹਾ ਮੈਂ, ਉਹਦੇ ਬਾਅਦ ਚ ਜਿਹੜਾ ਲੋਕਾਂ ਦਾ ਕੁਛ ਕੁਛ ਹੱਦ ਤੱਕ ਜਿਹੜਾ ਨੋਟ ਕਰਦੇ ਆ ਇੱਕ ਪੱਤਰਕਾਰ ਦੇ ਤੌਰ ਤੇ ਕਿ ਨਿਰਾਸ਼ਤਾ ਦਾ ਮਾਹੌਲ ਪਾਇਆ ਗਿਆ ਆਮ ਲੋਕਾਂ ਦੇ ਵਿੱਚ, ਵਰਕਰਾਂ ਦੇ ਵਿੱਚ ਵੀ, ਇਸ ਕਰਕੇ ਆ ਕਿ ਜਿਹੜੇ ਦੂਜੇ ਦੂਜੀਆਂ ਪਾਰਟੀਆਂ ਤੋਂ ਨਿਰਾਸ਼ ਹੋਏ ਵਰਕਰ ਸੀ ਜਾਂ ਉਹਨਾਂ ਦੇ ਆਗੂ ਸੀ, ਉਹ ਵੱਡੀ ਪੱਧਰ ਤੇ ਇੱਧਰ ਨੂੰ ਹਿਜਰਤ ਕਰ ਗਏ।
ਜੀ। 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 ਹਾਂਜੀ।